ਆਪੱਚ ਇੱਕ ਦੂਜੇ ਦੇ ਭੋਗਤੇ ਨਹੀਂ ਜਾਂਦੇ ਇੱਕ ਦੂਜੇ ਦੇ ਬਰਾਤ ਨਹੀਂ ਜਾਂਦੇ ਤੇ ਫਲਾਨਿਆਂ ਦੀ ਫਲ ਦੂਜੀ ਪਾਰਟੀ ਦਾ ਹੈ ਆਪਦੇ ਵੇਹਾਂ ਤੇ ਕੋਈ ਹੈਗਾ ਕੋਈ ਰਹਿ ਗਿਆ ਸੀ ਕੱਲ ਮੈਂ ਐ ਨਹੀਂ ਸੀ ਬਸ ਉੱਥੇ ਮੈਨੂੰ ਬੁਲਾਉਂਦੇ ਨਹੀਂ ਬਸ ਸ਼ੁਕਰ ਆ ਮੈਂ ਜਾਂਦਾ ਵੀ ਨਹੀਂ ਆਇਆ ਇਹ ਚ ਮੈਂ ਐਂ ਸਮਝਿਓ ਲੋਕਾਂ ਨੂੰ ਚਿੜੀਆਂ ਕੀੜੇ ਮਕੌੜੇ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ ਫੰਕਸ਼ਨ ਤੇ ਮੈਂ ਕੋਈ ਦਰਾਜ ਨਹੀਂ ਕਰਦਾ ਕਰੋ ਪਰ ਘਟ ਟੁਕਟੇ ਇਹ ਤਾਂ ਦੇਖ ਲੋ ਕਿ ਤੁਹਾਡੇ ਪਿੱਛੇ ਲੋਕ ਡਾਂਗਾ ਚੱਕੀ ਫਿਰਦੇ ਆ ਆਪਾਂ ਨੂੰ ਤਾਂ ਐ ਲੱਗਦਾ ਬਾਹਰੋਂ ਵੀ ਜਿੱਦੇ ਕਿਤੇ ਆਪਸ ਵਿੱਚ ਮਿਲ ਗਏ ਇਹ ਤਾਂ ਜੁੰਡਮ ਜੁੰਡੀ ਹੋਣਗੇ ਵੀ ਇਹ ਤਾਂ ਇੱਕ ਦੂਜੇ ਦੇ ਥੱਪੜੋ ਥੱਪੜੀ ਹੋਣਗੇ ਪਰ ਨਾ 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 ਥੋੜਾ ਜਿਹਾ ਸੋਹਣ ਸੋਹਣਾ ਕੱਪੜਾ ਪੋਗਾ ਆਹ ਜੱਪੀ ਦੁੱਖ ਉਸ ਵੇਲੇ ਹੁੰਦਾ ਨਾ ਜਦੋਂ ਜਨਤਾ ਮਰਨ ਬਰਤਾਂ ਤੇ ਭੁੱਖੜਤਾਲਾਂ ਤੇ ਬੈਠੀ ਹੋਵੇ ਜਨਤਾ ਧਰਨਿਆਂ ਤੇ ਬੈਠੀ ਹੋਵੇ ਤੇ ਇਹ ਇਹਨਾਂ ਦੇ ਗੁਰਚਰਲੇ ਉਡਾਈ ਜਾਂਦੇ ਹੋਣ ਜਦੋਂ ਮੈਂ ਆਉਂਦਾ ਸੀ ਉਹੀ ਚਿੱਟੀ ਵੀ ਚੈਨਲ ਕਹਿੰਦਾ ਹੁੰਦਾ ਸੀ ਭਗਵੰਤ ਮਾਨ ਪੰਜਾਬ ਦੀ ਸ਼ਾਨ ਹੁਣ ਉਹੀ ਚੱਲਨ ਕਹਿੰਦਾ ਇਹ ਬੰਦਾ ਹੀ ਬਹੁਤ ਮਾੜਾ ਹੈ ਬਹੁਤ ਬੰਦਾ ਮਾੜਾ ਹੈ ਇੱਕ ਗੱਲ ਤੋਂ ਤੱਕ ਟੁਕਟ ਮੈਨੂੰ ਬਹੁਤ ਦੁੱਖ ਹੋਇਆ ਹਰ ਰੋਜ਼ ਮੈਂ ਕੁਝ ਨਾ ਕੁਝ ਨਵਾਂ ਦੇਖਦਾ ਰਹਿਣਾ ਲੀਡਰ ਆਪਣੇ ਕੋਲੇ ਆਉਂਦੇ ਨੇ ਪਿੰਡਾਂ 'ਚ ਤੂੰ ਮੇਰੇ ਹੈਂ ਭਾਈ ਤਾਂ ਉਹ ਕਹਿੰਦਾ ਹਾਂ ਜੀ ਬੱਗਰਦੇਵ ਦੇ ਨਾਲ ਆਪਣੀ ਲਗਦੀ ਹੈ ਕੋਈ ਨਹੀਂ ਕਰਦੇ ਤਾ ਤੂੰ ਸਰਕਾਰ ਆ ਲੈਣ ਦੇ ਪਰਚਾ ਪਾ ਗਏ ਕਰਦੇ ਉੱਤੇ ਚਲੋ ਜੀ ਉਹ ਲੜਾ ਤੇ ਆਪਸ ਇੱਕ ਦੂਜੇ ਦੇ ਭੋਗਤੇ ਨਹੀਂ ਜਾਂਦੇ ਇੱਕ ਦੂਜੇ ਦੇ ਬਰਾਤ ਨਹੀਂ ਜਾਂਦੇ ਤੇ ਫਲਾਨਿਆਂ ਦੀ ਦੂਜੀ ਪਾਰਟੀ ਦਾ ਹੈ ਆਪਦੇ ਬਿਹਾ ਤੇ ਕੋਈ ਹੈਗਾ ਕੋਈ ਰਹਿ ਗਿਆ ਸੀ ਕੱਲਾ ਮੈਂ ਹੀ ਨਹੀਂ ਸੀ ਬਸ ਉੱਥੇ ਮੈਨੂੰ ਬੁਲਾਉਂਦੇ ਨਹੀਂ ਬਸ ਸ਼ੁਕਰ ਆ ਮੈਂ ਜਾਂਦਾ ਵੀ ਨਹੀਂ ਆਇਆ ਜੇ ਮੁਬਾਰਕਾ ਹੋਣ ਤੁਹਾਨੂੰ ਗੜੀ ਖੁਆ ਕਰੇ ਖੁਸ਼ੀ ਦਾ ਮੌਕਾ ਪਰ ਘਟੋ ਘਟ ਲੋਕਾਂ ਸਾਹਮਣੇ ਤੁਸੀਂ ਇੰਨੀ ਬੇਸ਼ਰਮੀ ਨਾਲ ਇਹ ਗੱਲਾਂ ਕਹਿ ਰਹੇ ਹੋ ਕਿ ਆਹ ਬੰਦਾ ਮੈਂ ਤੁਹਾਡੇ ਵੱਲ ਡੈਪੂਟੇਸ਼ਨ ਤੇ ਭੇਜਿਆ ਹੋਇਆ ਹੈ ਕੋਈ ਲੈ ਲਾ ਕਿ ਨੂੰ ਮੈਨੂੰ ਸਮਝ ਦਿਓ ਲੋਕਾਂ ਨੂੰ ਚਿੜੀਆਂ ਕੀੜੇ ਮਕੌੜੇ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ ਮੈਂ ਕਿਸੇ ਦੇ ਕੋਈ ਨਿੱਜੀ ਫੰਕਸ਼ਨ ਤੇ ਮੈਂ ਕੋਈ ਇਤਰਾਜ਼ ਨਹੀਂ ਕਰਦਾ ਕਰੋ ਪਰ ਘਟੂ ਘਟੇ ਇਹ ਤਾਂ ਦੇਖ ਲਓ ਕਿ ਤੁਹਾਡੇ ਪਿੱਛੇ ਲੋਕ ਡਾਂਗਾ ਚੱਕੀ ਫਿਰਦੇ ਆ ਤੁਸੀਂ ਲੜਾ ਕੇ ਆਏ ਉਹਨਾਂ ਨੂੰ ਸুইস ਕਰਕੇ ਆਪਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਆਪ ਮਰੇ ਬਿਨਾਂ ਕੋਈ ਸੁਰਗ ਨਹੀਂ ਜਾਂਦਾ ਜੀ ਰੋਏ ਬਿਨਾਂ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ ਜੀ ਆਪਾਂ ਨੂੰ ਆਪ ਆਪਣੀਆਂ ਸਰਕਾਰਾਂ ਆਪਦੇ ਵਰਗੇ ਲੋਕ ਲੈ ਕੇ ਆਓ ਆਪਦੇ ਹੱਥ 'ਚ ਨਿਜ਼ਾਮ ਆਪਦੇ ਹੱਥ 'ਚ ਸਿਸਟਮ ਲਾਓ ਸਿਸਟਮ ਉਹਨਾਂ ਨੂੰ ਫੜਾ ਕੇ ਮੁੜ ਕੇ ਉਮੀਦ ਕਰਦੇ ਹੁਣ ਸਾਡੇ ਤੇ ਰਹਿਮ ਕਰਨਗੇ ਲਾਈ ਨਹੀਂ ਰਹੇ ਮੁੰਨ ਦੇ ਆ ਕਿੰਨੇ ਪਿਆ ਹੋਏ ਨੇ ਪਿਛਲੇ ਕਈ ਦਿਨਾਂ ਚ ਕੋਈ ਨਹੀਂ ਹੋਣਾ ਇਹੋ ਜਿਹਾ ਵੀ ਆਪਾਂ ਨੂੰ ਤਾਂ ਐ ਲੱਗਦਾ ਬਾਹਰੋਂ ਵੀ ਜਿੱਦੇ ਕਿਤੇ ਆਪਸ ਵਿੱਚ ਮਿਲ ਗਏ ਇਹ ਤਾਂ ਜੁੰਡਮ ਜੁੰਡੀ ਹੋਣਗੇ ਵੀ ਇਹ ਤਾਂ ਇੱਕ ਦੂਜੇ ਦੇ ਥਾਪੜੋ ਥਾਪੜੀ ਹੋਣਗੇ ਪਰ ਨਾ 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 ਬੜਾ ਸੋਹਣ ਸੋਹਣ ਕੱਪੜੇ ਪਾਗਾ ਆ ਜੱਪੀ ਤੂੰ ਕਿੰਨੇ ਗਨੂ ਬੁੱਧੂ ਬਣਾਇਆ ਮੈਂ ਇੰਨਿਆਂ ਨੂੰ ਮੈਂ ਇੰਨੇ ਸਾਲ ਮੈਂ ਵੀ ਬਣਾਇਆ ਵਾ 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 ਹੱਦ ਆ ਯਾਰ ਦੇਖਿਆ ਸੀ ਨਾ ਮੈਂ ਜੁਰਤੇ ਨਹੀਂ ਬੋਲਦਾ ਨਾ ਤੁਹਾਨੂੰ ਕਿਵੇਂ ਲੱਗਿਆ ਸੀ ਨਾ ਉਦੋਂ ਇਹ ਦੱਸੋ ਕਮਾਲ ਆਪਾਂ ਆਪਣੇ ਫੁੱਫੜ ਲੜਿਆ ਹੋਵੇ ਨਾ ਆਪਾਂ ਬੁਲਾਉਂਦੇ ਨੂੰ ਬੈਠ ਵੀ ਨਹੀਂ ਯਾਰ ਪਰ ਬਾਕੀ ਗੁੱਸੇ ਹੋ ਜਾਣਗੇ ਯਾਰ ਛੱਡ ਪਰੇ ਫਿਰ ਕਹਿੰਦੇ ਨਹੀਂ ਤਰਾਇ ਨਹੀਂ ਤੇ ਤੂੰ ਉੱਪਰ ਉੱਠ ਕੇ ਆ ਕੰਮ ਤੇ ਸਾਨੂੰ ਥੱਲੇ ਲਈ ਲਈ ਫਿਰ ਤੇ ਸਾਨੂੰ ਵੀ ਠਾ ਲੋ ਤਾਂ ਫਿਰ ਐਨਾ ਗੱਲਾਂ ਕਰਕੇ ਉਹ ਮੈਥੋਂ ਲੱਗਦੇ ਨੇ ਬਸ ਵੀ ਉਹ ਤਾਂ ਬੋਲਾ ਸੱਚ ਬੋਲਦਾ ਯਾਰ ਮੈਂ ਬੋਲੂਗਾ ਮੈਂ ਤਾਂ ਮੈਨੂੰ ਬੋਲੂ ਸੋ ਇਸ ਕਰਕੇ ਦੁੱਖ ਉਸ ਵੇਲੇ ਹੁੰਦਾ ਨਾ ਜਦੋਂ ਜਨਤਾ ਮਰਨ ਬਰਤਾ ਤੇ ਭੁੱਖੜਤਾਲਾਂ ਤੇ ਬੈਠੀ ਹੋਵੇ ਜਨਤਾ ਧਰਨਿਆਂ ਤੇ ਬੈਠੀ ਹੋਵੇ ਤੇ ਇਹਨਾਂ ਦੇ ਗੁਰਚਰਲੇ ਉਡਾਈ ਜਾਂਦੇ ਹੋਣ ਇਹਨਾਂ ਦੀ ਵੀਡੀਓ ਇਹੋ ਜਿਹੀ ਆਉਂਦੀ ਆ ਹੁਣ ਫਿਰ ਲੋਕਾਂ ਨੂੰ ਦੁੱਖ ਹੁੰਦਾ ਮਹਾਤਮਾ ਗਾਂਧੀ ਜੀ ਉਹਨਾਂ ਕੋਲ ਕੁਰਤੀਆਂ ਦੀ ਕਮੀ ਨਹੀਂ ਸੀ ਬੀਨੋ ਕੋਈ ਕੁਰਤੇ ਨਹੀਂ ਹੈਗੇ ਸੀ ਟਾਟਾਜ਼ ਬਿਰਲਾ ਜੋ ਉਸ ਵੇਲੇ ਬਹੁਤ ਵੱਡ ਫੰਡਿੰਗ ਕਰਦੇ ਸੀਗੇ ਆਜ਼ਾਦੀ ਦੇ ਸੰਘਰਸ਼ ਚ ਪਰ ਮਹਾਤਮਾ ਗਾਂਧੀ ਨੂੰ ਪਤਾ ਸੀ ਨਾ ਜੀ ਕਿ 80% ਦੇਸ਼ ਵਾਸੀਆਂ ਦੇ ਤਨ ਤੇ ਕਪੜਾ ਹੈ ਨਹੀਂ ਤਾਂ ਉਹਨਾਂ ਨੇ ਆਪਣਾ ਕੁਰਤਾ ਉਤਾਰ ਦਿੱਤਾ ਸੀ ਕੋਈ ਸਿੰਬੋਲਿਕ ਮੈਸੇਜ ਦਿੱਤਾ ਵੀ ਅਸੀਂ ਵੀ ਤੁਹਾਡੇ ਵਰਗੇ ਕੋਈ ਗੱਲ ਨਹੀਂ ਚੁੱਕ ਟੁਕੜੇ ਜੇ ਤੁਸੀਂ ਲੋਕਾਂ ਦਾ ਦੁੱਖ ਹਸਾਰ ਨਹੀਂ ਸਕਦੇ ਉਹਨਾਂ ਦਾ ਦੁੱਖ ਦੁੱਖ ਵਰਗਾ ਮੂੰਹ ਤਾਂ ਬਣਾ ਲਓ ਵਿਹਾਂ ਯਾਰ ਤੁਹਾਡੇ ਨਾਲ ਜੇ ਖੁਸ਼ੀ ਨਹੀਂ ਦੇ ਸਕਦੇ ਘਟੁ ਘਟ ਤੰਗ ਤਾਂ ਨਾ ਕਰੋ ਸੋ ਇਸ ਕਰਕੇ ਮੈਂ ਬਹੁਤ ਅਬਜ਼ਰਵ ਕਰਦਾ ਚੀਜ਼ਾਂ ਨੂੰ ਰੋਜ਼ ਪਰ ਤੁਸੀਂ ਵੀ ਬਹੁਤ ਅਬਜ਼ਰਵ ਕਰਦੇ ਆ ਪਬਲਿਕ ਬਹੁਤ ਵੱਡੀ ਹੈ ਜੀ ਤੁਸੀਂ ਵੀ ਜਦੋਂ ਆਉਣਗੇ ਤੁਹਾਡੇ ਕੋਲ ਤੁਸੀਂ ਪੁੱਛੋਗੇ ਭਾਈ ਵੀ ਏਨੇ ਸਾਲ ਤਾਂ ਤੁਹਾਡੇ ਤਿੰਨੇ ਹੋਰ ਚ ਲੰਘ ਗਏ ਸਾਡੇ ਉਦੋਂ ਕਿਉਂ ਨਹੀਂ ਹੋਇਆ ਫਿਰ ਕੰਮ ਇਹ ਕਈਆਂ ਦਾ ਕੰਮ ਹੀ ਇਹ ਹੈ ਟੜਕੀ ਉੱਠ ਕੇ ਮੈਨੂੰ ਗਾਲ੍ਹਾਂ ਦੇਣ ਲੱਗ ਜਾਂਦੇ ਮੈਂ ਪਤਾ ਨਹੀਂ ਕੀ ਮਾੜਾ ਕਰਦਾ ਮੈਂ ਤਾਂ ਪੜਦਾ ਟੜਕੀ ਉੱਠ ਕੇ ਚੱਲੋ ਜੀ ਮੈਨੂੰ ਗਾਲ੍ਹਾਂ ਅੱਛਾ ਚਲੋ ਦੇ ਦੇ ਦੋ ਦੇਜੋ ਕੀ ਫਰਕ ਪੈਂਦਾ ਜੇ ਉਹ ਖਲੀਚੇ ਸਰ ਦੇ ਦਿੱਤਾ ਫਿਰ ਮੋਲਿਆਂ ਦਾ ਕੀ ਡਰ ਠੀਕ ਹੈ ਨਾ ਜਿਨੇ ਸਰ ਪਬਲਿਕ ਜਿਨੇ ਸਰ ਲੋਕ ਜਿਨੇ ਸਰ ਪੰਜਾਬੀ ਮੇਰੇ ਨਾਲ ਨੇ ਮੈਨੂੰ ਕੋਈ ਇਹਦੇ ਨਾਲ ਪ੍ਰਕਿਰਮੰਦਾ ਜੋ ਮਰਜੀ ਕਹੀਓ ਇਹ ਤਾਈਂ ਹੀ ਕੱਢਦੇ ਗਾਲਾਂ ਜਾਂ ਮੈਨੂੰ ਮਾੜਾ ਚੰਗਾ ਬੋਲਦੇ ਆ ਵੀ ਜਿਹੜੀਆਂ ਕੁਰਸੀਆਂ ਇਨ੍ਹਾਂ ਦਿੱਤੀਆਂ ਪੁੱਤਾਂ ਕੋਲੇ ਹੋਣੀਆਂ ਚਾਹੀਦੀਆਂ ਸੀ ਉਹ ਸਾਡੇ ਕੋਲੇ ਆ ਗਏ ਬਸ ਆ ਹੀ ਫਿਰਕੇ ਬਸ ਇਹਨਾਂ ਨੂੰ ਬੇ ਕਿਉਂ ਬਹਿ ਗਏ ਯਾਰ ਇਹ ਇਹ ਤਾਂ ਸਾਡੇ ਪੁੱਤਾਂ ਵਾਸਤੇ ਰਜਰਬ ਰੱਖੀਆਂ ਹੋਈਆਂ ਸੀ ਗਾਂਵਾਂ ਪੁੱਤ ਪਤੀ ਜੇ ਸਾਲੇ ਜੀਜੇ ਪਾਉਂ ਦੀ ਗੌ ਚਲੀ ਜਾਂਦਾ ਕੋ ਆਪ ਤਾਂ ਹੱਥ ਖੜੇ ਕਰਤੇ ਸੀਗੇ ਪਬਲਿਕ ਦੇ ਤਾਂ ਵੀ ਇਹੀ ਆਇਆ ਕਰਨਗੇ ਬਸ ਵੀ ਹਮ ਕਰੀਏ ਕੀ ਇਹੀ ਆਉਂਦੇ ਹੁੰਦੇ ਨੇ ਇਹੀ ਆਇਆ ਕਰਨਗੇ ਚਲੋ ਪ੍ਰਮਾਤਮਾ ਨੇ ਮੇਰੇ ਵਰਗੇ ਨੂੰ ਸਮੱਤ ਬਖਸ਼ਤੀ ਕਰ ਚਲੋ ਯਾਰ ਕੁਝ ਬਸ ਮੈਂ ਵੀ ਆਦਾ ਕਰੀਏ ਛੱਡ ਕੇ ਆਇਆ ਜੀ ਮੈਂ ਪੈਸੇ ਕਮਾਉਣੇ ਹੁੰਦੇ ਮੈਂ ਉਧਰ ਬਥੇਰੇ ਕਮਾਈ ਜਾਂਦਾ ਸੀ ਮੈਨੂੰ ਕੀ ਲੋੜ ਸੀ ਨਾਲੇ ਨਾਲੇ ਮੈਨੂੰ ਇਹ ਇਹੀ ਪੈਸੇ ਦਿੰਦੇ ਸੀ ਇਹੀ ਤਾੜੀਆਂ ਮਾਰਦੇ ਸੀ ਤੇ ਨਾਲੇ ਬੱਲੇ ਬੱਲੇ ਉਹੀ ਚੈਨਲ ਜਦੋਂ ਮੈਂ ਆਉਂਦਾ ਸੀ ਉਹੀ ਚਿੱਟੀ ਵੀ ਚੈਨਲ ਕਹਿੰਦਾ ਹੁੰਦਾ ਸੀ ਭਗਵੰਤ ਮਾਨ ਪੰਜਾਬ ਦੀ ਸ਼ਾਨ ਹੁਣ ਉਹੀ ਚੱਲਣ ਕਹਿੰਦਾ ਇਹ ਬੰਦਾ ਹੀ ਬਹੁਤ ਮਾੜਾ ਹੈ ਬਹੁਤ ਗੰਬੰਦਾ ਮਾੜਾ ਹੈ ਕਿਉਂਕਿ ਮੈਂ ਉਹਦੋਂ ਇਹਨਾਂ ਦੇ ਕੁਰਸੀਆਂ ਨੂੰ ਖਤਰਾ ਨਹੀਂ ਸੀ ਨਾ ਸਮਝ ਗਾਓਗੇ ਕਿਹੜਾ ਚੈਨਲ ਹੈ ਹੋਊ ਤੇ ਘੜੇ ਵੀ ਹੋਣੇ ਦਿਖਾਉਣੇ ਨਹੀਂ ਇਹ ਨਹੀਂ ਦਿਖਾਉਂਦੇ ਇਹ ਕੱਟ ਦੇਣਗੇ ਇਹ ਕੱਟ ਦੋ ਇਹ ਕੱਟ ਦੋ ਜੇ ਥੋੜਾ ਜਿਆਦਾ ਸੱਚਾ ਕੱਟ ਦੋ ਸੋ ਪਤਾ ਕੀ ਹੈ ਜਿਹੜਾ ਸੁਨਿਆਰਾ ਉਹ ਸੋਨੇ ਦੇ ਬਹੁਤ ਵਧੀਆ ਗਹਿਣੇ ਬਣਾ ਸਕਦਾ ਪਰ ਤਾਂਬੇ ਤੇ ਪਿੱਤਲ ਨੂੰ ਸੋਨਾ ਨਹੀਂ ਬਣਾ ਸਕਦਾ ਬੁਧੇਰੀ ਤਰੀਫ ਕਰਕੇ ਦੇਖ ਲਈ ਉਹਨਾਂ ਨੇ ਆਪਦੇ ਮਾਲਕਾਂ ਦੀ ਉਹ ਚੈਨਲ ਵਾਲੇ ਨੇ ਨਹੀਂ ਬਣਾ ਸਕਦੇ ਕੋਈ ਕੁਝ ਕੋਈ ਜਦੋਂ ਕਾਬਲੀਅਤ ਹੀ ਹੈ ਨਹੀਂ ਕੀ ਕਰੀਏ ਫਿਰ ਉਹਨਾਂ ਬਥੇਰੇ ਲੇਖ ਲਿਖ ਕੇ ਦੇਖਲੇ ਖਵਾਰਾਂ ਨੇ ਆਹਾ ਹਾ ਹਾ ਇਹ ਹੀ ਆਉਣਗੇ ਹੁਣ ਤਾਂ 25 ਸਾਲ ਪਤਾ ਨਹੀਂ ਕੀ ਅੱਜ 25 ਬੰਦੇ ਆਏ ਨਹੀਂ ਭਾਈ ਅੱਜ 25 ਬੰਦੇ ਆਏ ਨਹੀਂ ਇਹ ਕੁਦਰਤ ਹੈ ਜੀ ਪਰਮਾਤਮਾ ਉਹ ਨੂੰ ਸਮਝਦੇ ਕੱਕ ਨਹੀਂ ਏ ਉਹ ਕਹਿੰਦੇ ਰੱਬ ਕੀ ਹੈ ਉਹਦੇ ਨਾਲ ਤਾਂ ਮੱਥਾ ਲਾਈ ਬੈਠੇ ਨੇ ਫਿਰ ਉਹ ਦਖਾਨ ਦਾ ਰੱਬ ਦੀ ਚੱਕੀ ਚੱਲਦੀ ਥੋੜੀ ਜੀ ਹੌਲੀ ਹੈ ਪਰ ਪੀਣ ਦੀ ਬਹੁਤ ਬਰੀਕ ਹੈ ਜੀ ਨੱਕ ਸੋਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਪਰ ਮੱਤ ਵੱਜ ਜਾਂਦੀ ਹੈ ਪਤਾ ਨਹੀਂ ਕੀ ਹੋ ਜਾਂਦਾ ਕੁਦਰਤੀ ਪਰ ਲੋਕ ਆਪੇ ਕਹਿਣ ਲੱਗੇ ਚੰਗਾ ਪਲਾ ਘਰ ਸੀ ਯਾਰ ਦੇਖ ਲੈ ਦਿਨਾਂ ਚ ਉੱਜੜ ਗਿਆ ਆਪਾਂ ਪਿੰਡਾਂ ਚ ਵੀ ਆਪਾਂ ਕਹਿੰਦੇ ਰਹਿੰਦੇ ਦੇਖਦੇ ਹਾਂ ਕੋਈ ਮਾੜਾ ਮਾੜੀ ਲਾ ਦੇ ਨਿਕਲਿਆ ਹੋਵੇ ਵੀ ਕਿੰਨਾ ਵਧੀਆ ਘਰ ਸੀ ਦੇਖ ਲੈ ਦਿਨਾਂ ਚ ਯਾੜਤਾ ਬਈ ਮੱਤ ਵੱਜ ਜਾਂਦੀ ਹੈ ਫਿਰ ਜੇ ਤੁਸੀਂ ਅੱਜ ਨਵੀਆਂ ਨੌਕਰੀਆਂ ਲੈ ਕੇ ਚੱਲੇ ਹੋ ਜਦੋਂ ਤੁਹਾਡੇ ਕੋਲੇ ਕੋਈ ਬੰਦਾ ਆਊਗਾ ਕਿਸੇ ਵੀ ਪੋਸਟ ਤੇ ਬੈਠੇ ਹੋਗੇ ਬੜੀ ਉਮੀਦ ਨਾਲ ਆਊਗਾ ਕੋਈ ਤੁਹਾਡੇ ਉਸ ਫਾਰਮ ਤੇ ਸਾਈਨ ਕਰਨ ਨਾਲ ਜਾਂ ਤੁਹਾਡੇ ਉਹਨੂੰ ਕੋਈ ਆਪ ਦੇ ਦਸਤਖਤਾਂ ਨਾਲ ਜਾਂ ਮੋਹਰ ਲਾ ਕੇ ਕੀ ਪਤਾ ਉਹਦੀ ਜ਼ਿੰਦਗੀ 'ਚ ਕਿੱਡਾ ਵੱਡਾ ਬਦਲਾ ਆ ਸਕਦਾ ਹੈ ਉਹਦੀ ਜ਼ਿੰਦਗੀ ਬਦਲ ਸਕਦੀ ਕੰਮ ਛੋਟਾ ਵੱਡਾ ਨਹੀਂ ਹੁੰਦਾ ਕੋਈ ਸਭ ਦੀ ਐਹਮiyet ਵੀ ਬਣਾਉਣੀ ਹੈ ਦਫ਼ਤਰ 'ਚ ਏ ਨਹੀਂ ਹੈਗਾ ਵੀ ਆਏ ਤੇ ਗਏ 9 ਤੋਂ 5 1 ਵਜੇ ਲੰਚ ਸ਼ੁਰੂ ਹੋ ਗਿਆ 3 ਵਜੇ ਤੱਕ ਲੰਚ ਚੱਲਿਆ ਪੌਣੇ 4 ਵਜੇ ਤੱਕ ਤੀਲੀ ਜੀ 4 ਕਵਜੇ ਕਹਣਾ ਚਾਹ ਪੀ ਲਈਏ ਘਟ ਜੋ 4 ਘੰਟੇ ਤੋਂ 9 ਘੰਟੇ ਰੋਟੀ ਖਾਈ ਜਾਣੀ ਲੋਕ ਉੱਥੇ ਬੈਠੇ ਬੈਠੇ ਰਹਿੰਦੇ ਆ ਯਾਰ ਖਾਣ ਯਾਰ ਠੀਕ ਹੈ ਨਾ ਤਾਂ ਹੀ ਉਹ ਹੀ ਟਾਈਮ ਚੇਂਜ ਕਰਕੇ ਦੇਖਿਆ ਸੀਗੇ ਵੀ ਰੋਟੀ ਕਰੂ ਖਾ ਕੇ ਲੈ ਚੱਲ ਜਾ ਗੁਰਾਈ ਵੀ ਉਹ ਜਿਹੜਾ 2-3 ਘੰਟੇ ਬੱਜ ਜਾਣ ਕਾਮਯਾਬੀ ਤਰੀਕਾ ਹੋ ਸੋ ਪਬਲਿਕ ਜਿਹੜੀ ਆ ਉਹਨੂੰ ਪ੍ਰੇਫਰ ਕਰੋਗੇ ਤਾਂ ਲੋਕੀ ਦੁਆਵਾਂ ਦੇਣਗੇ